ਤੁਹਾਨੂੰ ਕੀ ਲੱਗਦਾ ਕਿ Depression, Anxiety ਜਾਂ tension ਵਰਗੀ ਬਿਮਾਰੀ ਸਿਰਫ ਤੁਹਾਨੂੰ ਹੀ ਆ? ਸਾਰੀ ਸਾਰੀ ਰਾਤ ਨੀਂਦ ਨਾ ਆਉਣਾ, ਸੋਚਦੇ ਰਹਿਣਾ ਕਿ ਮੇਰਾ ਕੀ ਬਣੂਗਾ ਜਾਂ ਫਿਰ ਮੇਰੀ ਤਾਂ ਜ਼ਿੰਦਗੀ ਹੁਣ ਖਤਮ। ਕੀ ਤੁਸੀਂ ਵੀ ਇਦਾਂ ਹੀ ਸੋਚਦੇ ਹੋ? ਤੁਹਾਨੂੰ ਵੀ ਲੱਗਦਾ ਹੈ ਕਿ ਤੁਹਾਨੂੰ ਦਵਾਈ ਤੋਂ ਬਿਨਾਂ ਤਾਂ ਹੁਣ ਨੀਂਦ ਆਉਣੀ ਹੀ ਨਹੀਂ? ਤਾਂ ਇਹ ਤੁਸੀਂ ਗਲਤ ਸੋਚਦੇ ਹੋ। ਮੈਨੂੰ ਪਤਾ ਕਿ ਇਹ ਦਰਦ ਕੀ ਹੁੰਦਾ। ਮੈਨੂੰ ਇਹ ਵੀ ਪਤਾ ਕਿ ਤੁਸੀਂ ਆਪਣੀ ਹਰੇਕ ਛੋਟੀ-ਛੋਟੀ ਸਰੀਰਕ ਬਿਮਾਰੀ ਨੂੰ ਵੱਡੇ-ਵੱਡੇ ਵਹਿਮਾਂ ਨਾਲ ਤੋਲ ਦਿੰਦੇ ਹੋ। ਕਿਵੇਂ ਤੁਸੀਂ ਕਦੇ ਤੁਹਾਨੂੰ ਲੱਗਦਾ ਕਿ ਤੁਹਾਡੇ ਸਰੀਰ ਵਿੱਚ ਕੋਈ ਨਾ ਕੋਈ ਰੋਗ ਹੈਗਾ ਆ, ਕਦੀ ਤੁਸੀਂ ਕਹਿੰਦੇ ਹੋ ਕਿ ਕਦੀ ਤੁਹਾਨੂੰ ਮਹਿਸੂਸ ਹੁੰਦਾ ਹੋਵੇਗਾ ਕਿ ਤੁਹਾਨੂੰ ਕੈਂਸਰ ਤਾਂ ਨਹੀਂ ਕਿਤੇ, ਤੁਹਾਨੂੰ ਲੱਗੇਗਾ ਤੁਹਾਡੇ ਗੁਰਦੇ ਤੇ ਨਹੀਂ ਫੇਲ ਹੋ ਗਏ। ਐਦਾਂ ਦੇ ਅਲੱਗ-ਅਲੱਗ ਬਿਮਾਰੀਆਂ ਦੇ ਵਹਿਮ ਹੋਣ ਲੱਗ ਜਾਂਦੇ ਨੇ। ਜਦੋਂ ਤੁਸੀਂ Depression ਦੇ ਸ਼ਿਕਾਰ ਹੁੰਦੇ ਹੋ ਨਾ, ਤੇ ਤੁਹਾਨੂੰ ਇਦਾਂ ਦੀਆਂ ਬਿਮਾਰੀਆਂ ਜਾਂ ਥੋੜੀ ਬਹੁਤੀ ਵੀ ਤਕਲੀਫ ਜਿਹੜੀ ਆ, ਤੁਹਾਡੇ ਪੇਟ 'ਚ ਦਰਦ ਆ ਤਾਂ ਤੁਹਾਨੂੰ ਲੱਗੇਗਾ ਕਿ ਤੁਹਾਡੇ ਤਾਂ ਹੁਣ ਗੁਰਦੇ ਖਰਾਬ ਹੋ ਗਏ, ਜਾਂ ਕੋਈ ਵੀ ਸਰੀਰਕ ਪ੍ਰੋਬਲਮ ਆਈ ਤਾਂ ਤੁਹਾਨੂੰ ਵੱਡੀਆਂ ਵੱਡੀਆਂ ਬਿਮਾਰੀਆਂ ਦੇ ਵਹਿਮ ਹੋਣ ਲੱਗ ਜਾਂਦੇ ਆ। ਮੈਨੂੰ ਇਹ ਵੀ ਪਤਾ ਕਿ ਕਿਵੇਂ ਹਰ ਦੂਜਾ ਇਨਸਾਨ ਤੁਹਾਨੂੰ ਤੁਹਾਡੀਆਂ ਹੀ ਗੱਲਾਂ ਕਰਦਾ ਮਹਿਸੂਸ ਹੁੰਦਾ, ਕਿ ਉਹ ਤੁਹਾਡੇ ਬਾਰੇ ਹੀ ਵਿਚਾਰ ਵਟਾਂਦਰਾ ਕਰ ਰਹੇ ਨੇ ਤੇ ਤੁਹਾਨੂੰ ਨੈਗੇਟਿਵ ਮਹਿਸੂਸ ਹੁੰਦਾ ਉਸ ਟਾਈਮ। ਮੈਨੂੰ ਪਤਾ ਤੁਹਾਨੂੰ ਬਾਹਰ ਨਿਕਲਣ ਤੋਂ ਵੀ ਡਰ ਲੱਗਦਾ, ਸਮਾਜ ਵਿੱਚ ਵਿਚਰਨ ਤੋਂ ਵੀ ਡਰ ਲੱਗਦਾ ਤੇ ਘਬਰਾਹਟ ਵੀ ਹੁੰਦੀ ਆ। Depression, Anxiety ਜਾਂ ਚਿੰਤਾ ਕਹਿ ਲਓ, ਇਹ ਕੋਈ ਐਡਾ ਵੱਡਾ ਦਿਮਾਗੀ ਰੋਗ ਨਹੀਂ ਜਿੰਨਾ ਵੱਡਾ ਤੁਸੀਂ ਮਨ ਤੇ ਮਾਨਸਿਕ ਬੋਝ ਬਣਾਈ ਬੈਠੇ ਹੋ, ਜਿਸ ਨੇ ਤੁਹਾਡੀ ਰਾਤਾਂ ਦੀ ਨੀਂਦ ਅਤੇ ਦਿਨ ਦਾ ਚੈਨ ਖੋਹ ਲਿਆ। ਤੁਹਾਨੂੰ ਹਰ ਨਿੱਕੀ ਨਿੱਕੀ ਗੱਲ ਦੀ ਟੈਨਸ਼ਨ ਹੋਣ ਲੱਗ ਜਾਂਦੀ ਆ। ਤੁਹਾਨੂੰ ਨਿੱਕੀ ਜਿਹੀ ਮੁਸ਼ਕਲ ਵੱਡੀਆਂ ਵੱਡੀਆਂ ਮੁਸ਼ਕਲਾਂ ਬਰਾਬਰ ਲੱਗਦੀ ਆ। ਕੀ ਤੁਹਾਨੂੰ ਵੀ ਇਵੇਂ ਲੱਗਦਾ ਕਿ ਤੁਸੀਂ ਇਸ ਚੱਕਰ ਚੋਂ ਕਦੀ ਬਾਹਰ ਨਹੀਂ ਨਿਕਲ ਸਕਦੇ? ਇੱਕ ਪਲ ਰੁਕੋ, ਬਸ ਕਰੋ ਇਹ ਸੋਚਣਾ। ਤੁਸੀਂ ਇਕੱਲੇ ਨਹੀਂ, ਲੱਖਾਂ ਲੋਕ ਇਸ ਬਿਮਾਰੀ ਦਾ ਸ਼ਿਕਾਰ ਹੋਏ ਤੇ ਕਈਆਂ ਨੇ ਇਸ ਬਿਮਾਰੀ ਵਿੱਚੋਂ ਆਪਣੇ ਆਪ ਨੂੰ ਕੱਢਿਆ ਤੇ ਕਈ ਕੱਢ ਰਹੇ ਨੇ। ਇਹ ਕੋਈ ਬਿਮਾਰੀ ਨਹੀਂ ਕਹਿ ਸਕਦੇ, ਇਹ ਕੋਈ ਡਿਸੀਜ਼ ਨਹੀਂ ਆ, ਇਹ ਇੱਕ ਵਹਿਮ ਆ ਜਿਸ ਨੂੰ ਅਸੀਂ ਆਪਣੇ ਦੂਜੇ ਵਹਿਮ ਦੇ ਨਾਲ ਹੀ ਕੱਟਣਾ ਆ ਕਿ ਸਾਨੂੰ ਵਹਿਮ ਹੋ ਗਿਆ, ਮੈਂ ਇਸ ਵਹਿਮ ਵਿੱਚੋਂ ਪੋਜ਼ਿਟਿਵ ਵਹਿਮ ਕਰਕੇ ਬਾਹਰ ਨਿਕਲਣਾ ਆ। ਜੇ ਤੁਸੀਂ ਮੇਰੀਆਂ ਇਹ ਤਿੰਨ ਗੱਲਾਂ ਮੰਨ ਲਓ ਤਾਂ ਤੁਹਾਡੀ ਬਿਮਾਰੀ ਦਾ ਅੰਤ ਅੱਜ ਤੋਂ ਹੀ ਸ਼ੁਰੂ। ਮੈਂ ਇੰਨੇ ਭਰੋਸੇ ਨਾਲ ਕਿਵੇਂ ਕਹਿ ਰਹੀ ਹਾਂ? ਕਿਉਂਕਿ ਮੈਂ ਇਸ ਬਿਮਾਰੀ ਵਿੱਚੋਂ ਲੰਘ ਚੁੱਕੀ ਹਾਂ। ਮੈਨੂੰ ਅੱਜ ਵੀ ਯਾਦ ਨੇ ਉਹ ਬੇਚੈਨੀ ਭਰੀਆਂ ਰਾਤਾਂ, ਉਹ ਨਕਾਰਾਤਮਕ ਭਰੇ ਦਿਨ ਜਿਨ੍ਹਾਂ ਵਿੱਚ ਮੈਂ ਨਕਾਰਾਤਮਕ ਵਿਚਾਰਾਂ ਦੇ ਡਰ ਨਾਲ ਅਸਲੀਅਤ ਵਿੱਚ ਜਿਉਂਦੀ ਹੁੰਦੀ ਸੀ ਕਿ ਉਹਨਾਂ ਨੂੰ ਸੱਚ ਸਮਝ ਬੈਠਦੀ ਸੀ। ਆਪਣੇ ਜੋ ਵੀ ਵਿਚਾਰ ਸੀ, ਮੇਰੇ ਨੈਗੇਟਿਵ ਥਾਟ ਸੀ, ਮੈਂ ਉਹਨਾਂ ਨੂੰ ਉਸ ਟਾਈਮ ਨੈਗੇਟਿਵ ਨਹੀਂ ਸੀ ਕਹਿੰਦੀ। ਉਸ ਟਾਈਮ ਮੈਨੂੰ ਲੱਗਦਾ ਸੀ ਕਿ ਉਹੀ ਸੱਚ ਆ।
ਹਰ ਛੋਟੀ ਜਿਹੀ ਆਵਾਜ਼ ਤੋਂ ਡਰ ਜਾਣਾ। ਮੈਨੂੰ ਨਿੱਕੀਆਂ ਨਿੱਕੀਆਂ ਮੁਸ਼ਕਲਾਂ ਵੱਡੇ ਵੱਡੇ ਪਹਾੜਾਂ ਜਿੱਡੀਆਂ ਲੱਗਦੀਆਂ ਸਨ। ਨਿੱਕੀ ਜਿਹੀ ਮੁਸ਼ਕਲ ਮੈਨੂੰ ਇੰਨੀ ਵੱਡੀ ਲੱਗਣੀ, ਜੋ ਕਿ ਉਦੋਂ ਲੱਗਦੀ ਸੀ, ਹੁਣ ਤਾਂ ਮੈਂ ਉਸ ਨੂੰ ਕੁਛ ਵੀ ਨਹੀਂ ਸਮਝਦੀ ਉੱਦਾਂ ਦੀਆਂ ਮੁਸ਼ਕਲਾਂ ਨੂੰ। ਤੇ ਉਸ ਟਾਈਮ ਮੈਨੂੰ ਘਰ ਦੀ ਛੋਟੀ ਜਿਹੀ ਵੀ ਪ੍ਰੋਬਲਮ, ਘਰ ਦੀ ਜਾਂ ਬੱਚੇ ਦੀ ਲੈ ਲਓ, ਕਿਸੇ ਵੀ ਚੀਜ਼ ਦੀ ਛੋਟੀ ਜਿਹੀ ਪ੍ਰੋਬਲਮ ਮੈਨੂੰ ਮੇਰੀ ਟੈਨਸ਼ਨ ਬਣ ਜਾਂਦੀ ਹੁੰਦੀ ਸੀ। ਮੈਨੂੰ ਇੰਝ ਲੱਗਦਾ ਹੁੰਦਾ ਸੀ ਕਿ ਜ਼ਿੰਦਗੀ ਹੁਣ ਖਤਮ। ਪਰ ਫਿਰ ਅਚਾਨਕ ਹੀ ਜਦੋਂ ਮਤਲਬ ਕਿ ਸਾਡੇ ਨਾਲ ਕਈ ਲੋਕ ਇੱਦਾਂ ਦੇ ਮਿਲਦੇ, ਉਹ ਸਾਨੂੰ ਰਸਤਾ ਵਿਖਾਉਂਦੇ। ਜਦੋਂ ਮੈਂ ਸਿਮਰਨ ਕਰਨਾ ਸ਼ੁਰੂ ਕੀਤਾ, ਪਾਠ ਕਰਨਾ ਸ਼ੁਰੂ ਕੀਤਾ, ਤਾਂ ਮੇਰੇ ਵਿੱਚ ਥੋੜ੍ਹੀ ਜਿਹੀ ਹਿੰਮਤ ਆਈ ਤੇ ਮੈਂ ਫੈਸਲਾ ਲਿਆ ਕਿ ਮੈਂ ਹੁਣ ਇਸ ਬਿਮਾਰੀ ਤੋਂ ਹਾਰਨਾ ਨਹੀਂ, ਇਸ ਨਾਲ ਲੜਨਾ ਆ। ਤੇ ਉਹ ਛੋਟੇ-ਛੋਟੇ ਕਦਮ ਮੈਂ ਤੁਹਾਡੇ ਨਾਲ ਜਿਹੜੇ ਮੈਂ ਪੁੱਟੇ ਆਪਣੀ ਜ਼ਿੰਦਗੀ ਵਿੱਚ ਇਸ ਚੀਜ਼ ਨਾਲ ਡੀਲ ਕਰਨ ਵਾਸਤੇ, ਉਹਨਾਂ ਬਾਰੇ ਤੁਹਾਡੇ ਨਾਲ ਮੈਂ ਸਾਂਝਾ ਕਰਾਂਗੀ। ਨੰਬਰ 1, ਮਨ ਦੀ ਸ਼ਾਂਤੀ। ਪਹਿਲਾ ਤੇ ਜ਼ਰੂਰੀ ਕਦਮ, ਆਪਣੀ ਜ਼ਿੰਦਗੀ ਵਿੱਚ ਮਾਨਸਿਕ ਸ਼ਾਂਤੀ ਦਾ ਇੱਕ ਆਧਾਰ ਬਣਾਓ ਜਿਹੜਾ ਤੁਹਾਡੇ ਮਨ ਨੂੰ ਸ਼ਾਂਤੀ ਦੇਵੇ ਤੇ ਤਾਕਤ ਦੇਵੇ। ਉਹ ਤੁਹਾਡੀ ਅਰਦਾਸ ਵੀ ਹੋ ਸਕਦੀ ਆ, ਤੁਹਾਡਾ ਪਾਠ ਕਰਨਾ ਵੀ ਹੋ ਸਕਦਾ ਹੈ, ਤੁਹਾਡਾ ਸੇਵਾ ਕਰਨਾ ਵੀ ਹੋ ਸਕਦਾ। ਜੋ ਵੀ ਤੁਸੀਂ ਕਰ ਸਕਦੇ ਹੋ ਇਹਨਾਂ ਵਿੱਚੋਂ ਉਹ ਕਰੋ। ਉਹ ਤੁਹਾਡਾ ਆਪਣੇ ਆਪ ਨਾਲ ਇਕੱਲੇ ਬੈਠਣਾ ਉਹ ਵੀ ਹੋ ਸਕਦਾ ਆ। ਜਦੋਂ ਤੁਸੀਂ ਰੱਬ ਨਾਲ ਜੁੜਦੇ ਹੋ ਨਾ, ਤਾਂ ਤੁਹਾਡੇ ਜਿਹੜੇ ਆ ਕਾਫੀ ਜ਼ਿਆਦਾ ਤੁਹਾਡੀਆਂ ਮੁਸ਼ਕਲਾਂ ਜਿਹੜੀਆਂ ਘਟਣੀਆਂ ਸ਼ੁਰੂ ਹੋ ਜਾਂਦੀਆਂ, ਤੁਹਾਡੇ ਮਨ ਨੂੰ ਸ਼ਾਂਤੀ ਮਿਲਦੀ ਆ, ਤਾਕਤ ਮਿਲਦੀ ਆ ਤੇ ਤੁਸੀਂ ਅਗਲੇ ਕਦਮਾਂ ਵੱਲ ਆਪਣੇ ਆਪ ਹੀ ਵਧਣਾ ਸ਼ੁਰੂ ਹੋ ਜਾਵੋਗੇ। ਪਰ ਤੁਹਾਨੂੰ ਇਹ ਆਪਣੀ ਰੂਟੀਨ ਬਣਾਉਣੀ ਪਵੇਗੀ। ਇਹ ਕੋਈ ਰਸਮ ਨਹੀਂ ਆ ਕਿ ਪਾਠ ਕਰਨਾ ਕੋਈ ਰਸਮ ਆ ਜਾਂ ਸਿਮਰਨ ਕਰਨਾ, ਇਹ ਇੱਕ ਅੰਦਰੂਨੀ ਸ਼ਕਤੀ ਆ, ਇੱਕ ਅੰਦਰੂਨੀ ਤਾਕਤ ਆ ਜਿਹੜੀ ਤੁਹਾਡੇ ਅੰਦਰੋਂ ਬਾਕੀ ਸ਼ਕਤੀਆਂ ਨੂੰ ਜਗਾਉਂਦੀ ਆ ਤੇ ਤੁਹਾਨੂੰ ਤੁਹਾਡੇ ਇਸ ਡਿਸੀਜ਼ ਵਿੱਚੋਂ ਬਾਹਰ ਕੱਢਣ ਵਿੱਚ ਸਭ ਤੋਂ ਵੱਧ ਮਹੱਤਵਪੂਰਨ ਕੰਮ ਹੀ ਇਸ ਚੀਜ਼ ਦਾ ਆ। ਪਰਮਾਤਮਾ ਨਾਲ ਜੁੜੋ, ਪਾਠ ਕਰੋ, ਸਿਮਰਨ ਕਰੋ, ਸੇਵਾ ਕਰੋ, ਕੁਛ ਵੀ ਕਰੋ ਜਿਹਦੇ ਨਾਲ ਤੁਹਾਡੀ ਜਿਹੜੀ ਆ ਰੂਹ ਜਿਹੜੀ ਪਰਮਾਤਮਾ ਨਾਲ ਜੁੜ ਜਾਵੇ। ਜੇ ਉਸ ਸਮੇਂ ਤੁਹਾਡਾ ਮਨ ਇਸ ਚੀਜ਼ ਲਈ ਨਹੀਂ ਤਿਆਰ, ਤਾਂ ਤੁਸੀਂ ਕੁਝ ਬੁੱਕਸ ਪੜ੍ਹਨੀਆਂ ਸ਼ੁਰੂ ਕਰੋ, ਜਿਨ੍ਹਾਂ ਵਿੱਚ ਮੈਂ ਤੁਹਾਨੂੰ ਐਡਵਾਈਸ ਕਰਾਂਗੀ 10 ਸੀਕਰੇਟ ਬੁੱਕ, ਬਹੁਤ ਹੀ ਵਧੀਆ ਕਿਤਾਬ ਆ, ਉਸ ਨੂੰ ਜ਼ਰੂਰ ਪੜ੍ਹਿਓ। ਦੂਸਰੀ ਬੁੱਕ ਆ 24 ਮਾਨਸਿਕ ਸ਼ਕਤੀਆਂ ਦਾ ਸਿਧਾਂਤ, ਜੋ ਕਿ ਅਜੇ ਵੀ ਮੇਰੇ ਕੋਲ ਦੇਖੋ ਪਈ ਹੈ, ਮੈਂ ਪੜ੍ਹਦੀ ਹਾਂ ਇਹਨੂੰ ਜਦੋਂ ਦਿਲ ਕਰਦਾ। ਮੈਂ ਸੀਕਰੇਟ ਬੁੱਕ ਤਾਂ ਬਹੁਤ ਵਾਰ ਪੜ੍ਹਦੀ ਹਾਂ, ਇੱਕ ਵਾਰ ਪੜ੍ਹਿਆ ਮੈਨੂੰ ਉਹਦੇ ਵਿੱਚ ਸਕੂਨ ਨਹੀਂ ਮਿਲਦਾ, ਮੈਂ ਬਾਰ-ਬਾਰ ਪੜ੍ਹਦੀ ਹਾਂ। ਤੇ ਤੁਸੀਂ ਇਹਨਾਂ ਕਿਤਾਬਾਂ ਦਾ ਵੀ ਆਸਰਾ ਲੈ ਸਕਦੇ ਹੋ। ਤੁਸੀਂ ਲਿਖਣਾ ਸ਼ੁਰੂ ਕਰੋ, ਜਿਹੜੇ ਤੁਹਾਨੂੰ ਤਕਲੀਫ ਜ਼ਿਆਦਾ, ਜਿਹੜੀਆਂ ਗੱਲਾਂ ਤੁਹਾਨੂੰ ਜ਼ਿਆਦਾ ਸਤਾਉਂਦੀਆਂ ਨੇ ਉਹ ਲਿਖੋ, ਉਹਨਾਂ ਨੂੰ ਵੀ ਲਿਖੋ ਤੇ ਉਸ ਵਿਚਾਰ ਜਿਹੜੇ ਆ ਪੋਜ਼ੀਟਿਵ ਵਿਚਾਰ ਕੁਛ ਲਿਖੋ, ਆਪਣੇ ਬਾਰੇ ਚੰਗਾ ਲਿਖਿਆ ਕਰੋ। ਉਹਦੇ ਵਿੱਚ ਤੁਸੀਂ ਲਿਖ ਸਕਦੇ ਹੋ ਕਿ ਮੈਂ ਤੰਦਰੁਸਤ ਹਾਂ, ਮੈਂ ਬਿਲਕੁਲ ਸਹੀ ਹਾਂ, ਮੇਰੇ ਸਾਰੇ ਰਿਸ਼ਤੇ ਵਧੀਆ ਨੇ, ਮੈਨੂੰ ਕੋਈ ਵੀ ਚਿੰਤਾ, ਇਹ ਨਹੀਂ ਲਿਖਣਾ, ਮੈਂ ਬਿਲਕੁਲ ਤੰਦਰੁਸਤ ਹਾਂ।
ਪੋਜ਼ਿਟਿਵ ਚੀਜ਼ਾਂ ਲਿਖਣੀਆਂ। ਜਦੋਂ ਤੁਸੀਂ 10 ਸੀਕਰੇਟ ਬੁੱਕ, ਮੇਰੀ ਇੱਕ ਵੀਡੀਓ ਵਾ, ਜੇ ਤੁਸੀਂ ਉਹ ਵੀ ਵੇਖ ਸਕਦੇ ਤੇ ਵੇਖਿਓ, ਉਹਦੇ ਵਿੱਚ ਮੈਂ ਦੱਸਿਆ 10 ਸੀਕਰੇਟ ਬੁੱਕ ਵਿੱਚ ਕੀ ਕੀ ਲਿਖਿਆ ਆ। ਤੁਸੀਂ ਉਹਨੂੰ ਸੁਣਿਓ ਤੇ ਆਪਣੇ ਆਪ ਵੀ ਬਾਏ ਕਰਕੇ ਬੁੱਕ ਤੁਸੀਂ ਇਹ ਪੜ੍ਹ ਸਕਦੇ ਹੋ ਤੇ ਤੁਸੀਂ ਉਸ ਚੀਜ਼ ਦਾ ਵੀ ਆਸਰਾ ਲੈ ਸਕਦੇ ਹੋ। ਭਾਵ ਕਿ ਤੁਸੀਂ ਕਿਤਾਬਾਂ ਦਾ ਵੀ ਆਸਰਾ ਲੈ ਕੇ ਇਸ ਬਿਮਾਰੀ ਵਿੱਚੋਂ ਨਿਕਲਣ ਵਿੱਚ ਤੁਹਾਡੀ ਮਦਦ ਹੋ ਸਕਦੀ ਆ। ਜੇ ਤੁਸੀਂ ਬੁੱਕ ਵੀ ਨਹੀਂ ਪੜ੍ਹਨੀ, 10 ਸੀਕਰੇਟ ਮੂਵੀ ਆ, ਤੁਸੀਂ ਉਹ ਮੂਵੀ ਦੇਖ ਸਕਦੇ ਹੋ, ਫੋਨ ਤੋਂ ਦੇਖ ਸਕਦੇ ਹੋ। ਫੋਨ 'ਚ YouTube ਤੋਂ ਸਰਚ ਮਾਰ ਕੇ 10 ਸੀਕਰੇਟ ਮੂਵੀ ਆ, ਉਸ ਨੂੰ ਵੀ ਜ਼ਰੂਰ ਦੇਖਿਓ। ਨੰਬਰ 2, ਆਪਣੀ ਸ਼ਬਦਾਵਲੀ ਜਿਹੜੀ ਆ ਨਾ ਉਹ ਬਦਲ ਦਿਓ। ਜਦੋਂ ਤੁਸੀਂ ਹਰ ਟਾਈਮ ਕਹਿੰਦੇ ਰਹਿੰਦੇ ਜੇ ਨਾ ਮੇਰਾ ਬੁਰਾ ਹਾਲ ਆ, ਮੇਰਾ ਤਾਂ ਕੁਛ ਹਾਲ ਹੀ ਨਹੀਂ, ਮੈਂ ਠੀਕ ਹੀ ਨਹੀਂ ਹੋ ਸਕਦਾ, ਤਾਂ ਜਦੋਂ ਕੋਈ ਤੁਹਾਡਾ ਹਾਲ ਪੁੱਛਦਾ ਹੈ, ਜਦੋਂ ਖਾਸ ਕਰਕੇ ਜਦੋਂ ਤੁਸੀਂ ਕਿਸੇ ਡਿਸੀਜ਼ ਵਿੱਚ ਹੁੰਦੇ ਹੋ, ਕਿਸੇ ਬਿਮਾਰੀ ਵਿੱਚ ਹੁੰਦੇ ਹੋ, ਤਾਂ ਤੁਹਾਨੂੰ ਹਰ ਕੋਈ ਪੁੱਛੇਗਾ, ਵੈਸੇ ਵੀ ਪੁੱਛਦੇ ਹੀ ਆ ਕਿ ਹਾਂਜੀ ਤੁਹਾਡਾ ਕੀ ਹਾਲ ਆ, ਤੇ ਤੁਸੀਂ ਕਹਿਣਾ ਮੈਂ ਬਿਲਕੁਲ ਠੀਕ ਹਾਂ, ਮੈਂ ਤੰਦਰੁਸਤ ਹਾਂ। ਜੇ ਤੁਹਾਨੂੰ ਲੱਗਦਾ ਵੀ ਆ ਨਾ ਕਿ ਤੁਹਾਡਾ ਹਾਲ ਨਹੀਂ ਠੀਕ, ਤੁਸੀਂ ਝੂਠ ਹੀ ਕਹੋ। ਤੁਸੀਂ ਝੂਠ ਇਸ ਤਰ੍ਹਾਂ ਬੋਲੋ ਕਿ ਤੁਹਾਡੇ ਦਿਮਾਗ ਨੂੰ ਆਪਣੇ ਆਪ ਹੀ ਜਿਹੜਾ ਵਾ ਨਾ ਉਹ ਲੱਗਣ ਲੱਗ ਜਾਵੇਗਾ ਕਿ ਹਾਂ ਕਿ ਮੈਂ ਠੀਕ ਹਾਂ। ਇਹ ਝੂਠ ਤੁਸੀਂ ਜ਼ਰੂਰ ਆਪਣੇ ਆਪ ਨਾਲ ਬੋਲ ਕੇ ਦੇਖਿਓ। ਜੇ ਤੁਸੀਂ ਇਸ ਪ੍ਰੋਬਲਮ ਵਿੱਚੋਂ ਲੰਘ ਰਹੇ ਹੋ, ਕਿਸੇ ਵੀ ਡਿਸੀਜ਼ ਵਿੱਚੋਂ ਲੰਘ ਰਹੇ ਹੋ, ਤਾਂ ਤੁਸੀਂ ਕਹੋ ਕਿ ਹਾਂ ਮੈਂ ਠੀਕ ਹਾਂ, ਮੈਂ ਤੰਦਰੁਸਤ ਹਾਂ। ਇਹ ਨਹੀਂ ਕਹਿਣਾ ਕਿ ਹਾਂ ਥੋੜ੍ਹਾ ਠੀਕ ਹਾਂ, ਇਸ ਤਰ੍ਹਾਂ ਨਹੀਂ ਕਹਿਣਾ। ਇਹ ਕਹਿਣਾ ਕਿ ਹਾਂ ਮੈਂ ਬਿਲਕੁਲ ਠੀਕ ਹਾਂ, ਮੈਂ ਬਿਲਕੁਲ ਸਿਹਤਮੰਦ ਹਾਂ। ਪਿਛਲੇ ਸਮੇਂ ਵਿੱਚ ਲੋਕਾਂ ਦੀ ਸ਼ਬਦਾਵਲੀ ਜਿਹੜੀ ਹੈ ਨਾ ਬਹੁਤ ਹੀ ਚੜ੍ਹਦੀ ਕਲਾ ਵਾਲੀ ਹੁੰਦੀ ਸੀ ਤੇ ਲੋਕ ਚੜ੍ਹਦੀ ਕਲਾ ਵਿੱਚ ਹੀ ਰਹਿੰਦੇ ਸੀ। ਕਦੇ ਡਿਪ੍ਰੈਸ਼ਨ, anxiety, tension ਵਰਗੀ ਕਿਸੇ ਨੂੰ ਕੋਈ ਬਿਮਾਰੀ ਹੁੰਦੀ ਨਹੀਂ ਸੀ। ਉਹਨਾਂ ਨੇ ਜੇਕਰ ਕੋਈ ਚੀਜ਼ ਥੁੜ ਜਾਣੀ, ਘਟ ਜਾਣੀ, ਤਾਂ ਉਹ ਕਦੀ ਵੀ ਇਹ ਨਹੀਂ ਸੀ ਕਹਿੰਦੇ ਕਿ ਇਹ ਚੀਜ਼ ਘਟ ਗਈ ਆ ਜਾਂ ਥੁੜ ਗਈ ਆ। ਉਹ ਹਮੇਸ਼ਾ ਇਹ ਕਹਿੰਦੇ ਸੀ ਕਿ ਇਹ ਵਾਧੇ ਪੈ ਗਈ ਆ। ਜੇ ਕੋਈ ਚੀਜ਼ ਖਤਮ ਹੋ ਜਾਣੀ, ਆਪਾਂ ਤਾਂ ਅੱਜ ਕੱਲ੍ਹ ਖਤਮ ਹੋ ਗਈ ਕਹਿ ਦਿੰਦੇ ਆ ਨਾ, ਉਹ ਤਾਂ ਇਹੋ ਜਿਹੇ ਸ਼ਬਦਾਂ ਦਾ ਇਸਤੇਮਾਲ ਕਰਦੇ ਹੀ ਨਹੀਂ ਸਨ। ਉਹ ਕਹਿੰਦੇ ਸਨ ਕਿ ਚੀਜ਼ ਵਾਧੇ ਪੈ ਗਈ ਆ। ਜਦੋਂ ਤੁਸੀਂ ਇਹੋ ਜਿਹੇ ਸ਼ਬਦਾਂ ਦਾ ਇਸਤੇਮਾਲ ਕਰਦੇ ਹੋ ਨਾ, ਤਾਂ ਸੱਚੀ ਤੁਹਾਡੇ ਜ਼ਿੰਦਗੀ ਵਿੱਚ ਕਿਸੇ ਚੀਜ਼ ਦੀ ਕਮੀ ਰਹਿ ਨਹੀਂ ਜਾਂਦੀ, ਉਹ ਫਿਰ ਵੱਧਦੀ ਹੀ ਜਾਂਦੀ ਆ। ਜਿੱਦਾਂ ਦਾ ਵੀ ਸੋਚੋਗੇ, ਜੋ ਵੀ ਸੋਚੋਗੇ, ਉੱਦਾਂ ਦੇ ਹੀ ਬਣ ਜਾਓਗੇ। ਜੇ ਚੰਗਾ ਸੋਚੋਗੇ ਤੇ ਚੰਗੇ ਵਿਚਾਰ ਤੁਹਾਡੇ ਸਾਹਮਣੇ ਆਉਣਗੇ, ਚੰਗੇ ਬਣੋਗੇ। ਜੇ ਨੈਗੇਟਿਵ ਸੋਚੋਗੇ ਤਾਂ ਨਾਵਾਚਕ ਵਿਚਾਰ ਹੀ ਤੁਹਾਡੇ ਸਾਹਮਣੇ ਆਉਣਗੇ, ਉੱਦਾਂ ਦੀਆਂ ਹੀ ਗੱਲਾਂ ਤੁਹਾਡੇ ਨਾਲ ਜਿਹੜੀਆਂ ਵਾ ਉਹ ਹਕੀਕਤ ਵਿੱਚ ਹੋਣ ਲੱਗ ਜਾਂਦੀਆਂ ਨੇ। ਇਹ ਮੈਂ ਆਪਣੇ ਕੋਲੋਂ ਨਹੀਂ ਕਹਿ ਰਹੀ, ਗੁਰਬਾਣੀ ਵਿੱਚ ਵੀ ਲਿਖਿਆ ਆ, ਸਾਈ ਵਸਤ ਪ੍ਰਾਪਤ ਹੋਏ ਜਿਸ ਸੇਤੀ ਮਨ ਲਾਇਆ।
ਕਿ ਜਿੱਦਾਂ ਦੀ ਵੀ ਚੀਜ਼ ਨਾਲ ਅਸੀਂ ਆਪਣਾ ਮਨ ਲਾ ਲੈਂਦੇ ਆ, ਸਾਡਾ ਜਿਹੜਾ ਮਨ ਆ ਜਿਹੜੀ ਵੀ ਚੀਜ਼ ਨਾਲ ਲੱਗ ਜਾਂਦਾ ਹੈ, ਅਸੀਂ ਉਸ ਚੀਜ਼ ਨੂੰ ਪਾ ਲੈਂਦੇ ਆ। ਜੇ ਨੈਗੇਟਿਵ ਵਿਚਾਰ ਹੀ ਸੋਚੀ ਜਾਵਾਂਗੇ ਤਾਂ ਅਸੀਂ ਨੈਗੇਟਿਵ ਚੀਜ਼ਾਂ ਹੀ ਪਾਵਾਂਗੇ, ਜੇ ਪੋਜ਼ਿਟਿਵ ਸੋਚਾਂਗੇ ਤਾਂ ਪੋਜ਼ਿਟਿਵ ਹੀ ਪਾਵਾਂਗੇ। ਨੰਬਰ 3, ਆਪਣੀਆਂ ਆਦਤਾਂ ਬਦਲੋ। ਜੇ ਤੁਹਾਡੇ ਵਿੱਚ ਕੁਝ ਆਦਤਾਂ ਅਜਿਹੀਆਂ ਹਨ ਜਿਹਦੇ ਵਿੱਚ ਤੁਸੀਂ ਬਹੁਤ ਹੀ ਤਲਿਆ ਹੋਇਆ ਖਾਂਦੇ ਹੋ, ਤੁਹਾਡਾ ਖਾਣਾ ਪੀਣਾ ਬਿਲਕੁਲ ਨਹੀਂ ਠੀਕ, ਪਰ ਤੁਹਾਨੂੰ ਨਹੀਂ ਮਹਿਸੂਸ ਹੁੰਦਾ, ਜਿਹਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਮਿੱਠਾ ਖਾਂਦੇ ਹੋ, ਤਲਿਆ ਹੋਇਆ ਖਾਂਦੇ ਹੋ, ਪੈਕੇਟ ਫੂਡ ਖਾਂਦੇ ਹੋ, ਤਾਂ ਅੱਜ ਹੀ ਇਹ ਆਪਣੀਆਂ ਆਦਤਾਂ ਬਦਲੋ, ਆਪਣੇ ਖਾਣ ਪੀਣ 'ਚ ਸੁਧਾਰ ਕਰੋ, ਚੰਗੀਆਂ ਤੇ ਸੰਤੁਲਿਤ ਚੀਜ਼ਾਂ ਹੀ ਖਾਓ, ਸੰਤੁਲਿਤ ਭੋਜਨ ਖਾਓ, ਰਹਿਣ ਸਹਿਣ ਵਿੱਚ ਆਪਣਾ ਬਦਲਾਵ ਲਿਆਓ, ਸਵੇਰੇ ਜਲਦੀ ਉੱਠੋ, ਇਸ਼ਨਾਨ ਕਰੋ, ਥੋੜਾ ਟਾਈਮ ਜਾਪ ਕਰੋ। ਇਸ ਤੋਂ ਇਲਾਵਾ ਮੈਂ ਵਿਸਥਾਰ ਵਿੱਚ ਤਾਂ ਨਹੀਂ ਦੱਸ ਸਕਦੀ ਕਿ ਤੁਸੀਂ ਕੀ ਖਾਣਾ, ਕੀ ਨਹੀਂ ਖਾਣਾ, ਪਰ ਅੰਤ ਵਿੱਚ, ਲਾਸਟ ਵਿੱਚ ਮੈਂ ਤੁਹਾਨੂੰ ਇਹ ਸੁਜੈਸਟ ਕਰਾਂਗੀ ਕਿ ਸਟਾਰਟਿੰਗ ਵਿੱਚ ਜਦੋਂ ਮੈਨੂੰ ਇਹ ਪ੍ਰੋਬਲਮ ਆਈ ਸੀ ਤਾਂ ਮੈਂ ਡਾਕਟਰੀ ਸਹਾਇਤਾ ਲਈ ਸੀ, ਪਰ ਕੱਲੀ ਡਾਕਟਰੀ ਸਹਾਇਤਾ ਦੇ ਨਾਲ ਜਾਂ ਮੈਡੀਸਿਨ ਦੇ ਨਾਲ ਇਹ ਪ੍ਰੋਬਲਮ ਜਿਹੜੀ ਆ ਉਹ ਠੀਕ ਨਹੀਂ ਹੋਈ। ਉਹਦੇ ਨਾਲ ਨਾਲ ਮੈਂ ਇਹਨਾਂ ਕਦਮਾਂ, ਇਹਨਾਂ ਸਟੈਪਾਂ ਨੂੰ ਜਿਹੜਾ ਵਾ ਉਹ ਪੁੱਟਿਆ ਤੇ ਜਿਹਦੇ ਨਾਲ ਇਸ ਪ੍ਰੋਬਲਮ ਵਿੱਚੋਂ ਬੜੀ ਆਸਾਨੀ ਨਾਲ ਨਿਕਲ ਸਕਦੇ ਆ ਆਪਾਂ। ਹਾਂ, ਪਰ ਸ਼ੁਰੂ ਵਿੱਚ ਤੁਹਾਨੂੰ ਇਹ ਸਟੈਪ ਜਿਹੜੇ ਲੈਣੇ ਵੀ ਆ ਨਾ, ਉਹ ਵੀ ਤੁਹਾਡੇ ਦਿਮਾਗ ਵਿੱਚ ਆਉਣੇ ਬਹੁਤ ਔਖੇ ਨੇ। ਸਟਾਰਟਿੰਗ ਵਿੱਚ ਤੁਸੀਂ ਆਪਣੇ ਨਿਊਰੋ ਡਾਕਟਰ ਨੂੰ, ਆਪਣੇ ਏਰੀਏ ਦੇ ਨਿਊਰੋ ਡਾਕਟਰ ਨੂੰ ਦਿਖਾਓ, ਉਹਨਾਂ ਕੋਲੋਂ ਮੈਡੀਕਲ ਹੈਲਪ ਲਓ। ਫਿਰ ਜਦੋਂ ਤੁਹਾਨੂੰ ਦਵਾਈ ਥੋੜਾ ਜਿਹਾ ਆਸਰਾ ਦਿੰਦੀ ਆ ਤਾਂ ਸਿਰਫ ਦਵਾਈ ਦੇ ਸਿਰ ਤੇ ਨਾ ਰਹੋ, ਕਿਉਂਕਿ ਇਹ ਜਿਹੜੀ ਦਵਾਈ ਆ ਨਾ, ਇਹਨੂੰ ਬਾਅਦ ਵਿੱਚ ਛੱਡਣਾ ਬਹੁਤ ਔਖਾ ਹੋ ਜਾਂਦਾ ਹੈ। ਤੁਸੀਂ ਉਦੋਂ ਹੀ ਦਵਾਈ ਦੇ ਨਾਲ ਨਾਲ ਆਪਣੀ ਰੂਟੀਨ ਬਣਾ ਲਓ। ਤੁਸੀਂ ਚੰਗਾ ਸੋਚੋ, ਚੰਗੇ ਵਿਚਾਰ ਆਪਣੇ ਦਿਮਾਗ ਵਿੱਚ ਰੱਖੋ, ਜਿਹੜਾ ਨਕਾਰਾਤਮਕ ਵਿਚਾਰ ਆ ਨਾ, ਉਹਨਾਂ ਨੂੰ ਚੰਗੇ ਵਿਚਾਰਾਂ ਨਾਲ ਡੀਲ ਕਰੋ। ਨਾਲ ਨਾਲ ਆਪਣੇ ਜਿਹੜੇ ਇਹ ਜਿਹੜੇ ਮੈਂ ਤੁਹਾਨੂੰ ਤਿੰਨ ਛੋਟੇ ਛੋਟੇ ਕਦਮ ਦੱਸੇ ਆ, ਇਹਨਾਂ ਨੂੰ ਜ਼ਰੂਰ ਫੋਲੋ ਕਰਿਓ। ਤੁਸੀਂ ਆਰਾਮ ਦੇ ਨਾਲ ਹੀ ਇਸ ਪ੍ਰੋਬਲਮ ਵਿੱਚੋਂ ਬੜੀ ਆਸਾਨੀ ਨਾਲ ਬਾਹਰ ਨਿਕਲ ਜਾਓਗੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਤੁਹਾਨੂੰ ਥੋੜੀ ਜਿਹੀ ਵੀ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ।